ਬੀਤੇ ਕੱਲ ਨੂੰ ਰਾਜਪੁਰ ਦੇ ਪੰਜਾਬ ਵਾਚ ਹਾਊਸ ਸ਼ੋਰੂਮ ਤੇ ਅਨੱਤੇ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ ਅਜੇ 24 ਘੰਟੇ ਦਾ ਸਮਾਂ ਬੀਤਣ ਦੇ ਬਾਵਜੂਦ ਇਹ ਪੁਲਿਸ ਦੇ ਹੱਥ ਖਾਲੀ ਪਏ ਦਿਖਾਈ ਦੇ ਰਹੇ ਹਨ ਤੇ ਪੂਰੇ ਬਾਜ਼ਾਰ ਦੇ ਅੰਦਰ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਫਿਲਹਾਲ ਉਹ ਵਾਰੀ ਨੂੰ ਪੁਲਿਸ ਸੁਰੱਖਿਆ ਮੋਈਆ ਕਰਵਾਈ ਗਈ ਹੈ ਅਜੇ ਉਹ ਵਾਰੀ ਨੂੰ ਮਿਲਣ ਦੇ ਲਈ ਸ਼ੋਰੂਮ ਦੇ ਵਿੱਚ ਪੱਜ ਪੱਜ ਦੇ ਪੰਜਾਬ ਕਾਰਜਕਾਰੀ ਪ੍ਰਧਾਨ ਅਸ਼wini ਸ਼ਰਮਾ ਪਹੁੰਚੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਜਮਨ ਕਾਨੂੰਨ ਦੀ ਸਥਿਤੀ ਬੁਰੀ ਤਰ੍ਹਾਂ ਦੇ ਨਾਲ ਵਿਗੜ ਚੁੱਕੀ ਹੈ ਅਤੇ ਕੋਈ ਵਪਾਰੀ ਸੁਰੱਖਿਅਤ ਨਹੀਂ ਹੈ ਨਾਲ ਹੀ ਉਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਜੀ ਦੇ ਲੰਗਰ ਹਾਲ ਨੂੰ ਬੰਮਾ ਉਡਾਉਣ ਦੀ ਆਈਮੇਲ ਤੇ ਬੋਲਦੇ ਹੋਏ ਕਿਹਾ ਕਿ ਇਹ ਬਹੁਤ ਹੀ ਮੰਦਪ ਅਜੀ ਗੱਲ ਹੈ ਇੰਨੇ ਵੱਡੇ ਮਸਲੇ ਹਨ ਅਤੇ ਮੁੱਖ ਮੰਤਰੀ ਪੰਜਾਬ ਤਿੰਨ ਦਿਨ ਬਾਅਦ ਬਿਆਨ ਦੇ ਰਹੇ ਹਨ ਉਹ ਵੀ ਜਦੋਂ ਇਸ ਮਾਮਲੇ ਤੇ ਕੇਂਦਰ ਸਰਕਾਰ ਨੇ ਸੰਗਿਆਨ ਲਿਆ ਹੈ ਉਹਨਾਂ ਨੇ ਕਿਹਾ ਕਿ ਅਜੇ ਤੱਕ ਈਮੇਲ ਭੇਜਣ ਵਾਲੇ ਰੂਪਿਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਸਰਕਾਰ ਦੀ ਮਦਦ ਕਰਨੂ ਰਹਾ ਕਿਉਂਕਿ ਸਾਰਿਆਂ ਦਾ ਸਾਂਝਾ ਧਾਰਮਿਕ ਸਥਾਨ ਹੈ ਇਸ ਦੀ ਸੁਰੱਖਿਆ ਬਹੁਤ ਹੀ ਜ਼ਰੂਰੀ ਹੈ ਇਸ ਪਰਿਵਾਰ ਦੇ ਨਾਲ ਮੈਂ ਮਿਲਣ ਆਇਆ ਔਰ ਇੱਕ ਗੱਲ ਬੜੀ ਸਾਫ਼ ਹੈ ਕਿ ਵਾਹਿਗੁਰੂ ਦੀ ਈਸ਼ਵਰ ਦੀ ਬੜੀ ਕਿਰਪਾ ਹੋਈ ਹੈ ਜਿਸ ਤਰੀਕੇ ਨਾਲ ਤੁਹਾਡੇ ਸਾਹਮਣੇ ਦੱਸਿਆ ਗਿਆ ਹੈ ਕਿ ਜਿਹੜੇ ਵਾਪਸੀ ਤੇ ਉਹਨਾਂ ਨੇ ਫਾਇਰ ਕੀਤੇ ਨੇ ਉਹ ਦੋ ਗੁੱਲੀਆਂ ਜਿਹੜੀਆਂ ਉਹ ਥੱਲੇ ਡਿੱਗੀਆਂ ਚਲੇ ਨਹੀਂ ਫਾਇਰ ਹੋਣਾ ਇਹ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਨਹੀਂ ਹੈ। ਔਰ ਇਹ ਕੋਈ ਇੱਕ ਇਨਸੀਡੈਂਟ ਨਹੀਂ ਹੈ। ਅੰਮ੍ਰਿਤਸਰ, ਮੋਗਾ, ਅਬੋਹਰ, ਅਜਿਹੀ ਕਿਹੜੀ ਹੈ? ਔਰ ਮਜੀਠਾ ਇਹ ਇਸ ਤਰੀਕੇ ਦੀਆਂ ਘਟਨਾਵਾਂ ਦੀ ਵਾਰਦਾਤ ਲਗਾਤਾਰ ਵਧ ਰਹੀ ਹੈ। ਔਰ ਸਰਕਾਰ ਜਿਹੜੀ ਹੈ ਕੇਵਲ ਆਸ਼ਵਾਸਨ ਦਿੰਦੀ ਹੈ ਡੀਜੀਪੀ ਸਾਹਿਬ ਇੱਕ ਬਿਆਨ ਦੇ ਦਿੰਦੇ ਆ ਕਾਨੂੰਨ ਵਿਵਸਥਾ ਬਣਾ ਕੇ ਰੱਖਾਂਗੇ ਕਿਸੇ ਵੀ ਸਰਕਾਰ ਦੀ ਮੰਡਲੀ ਜ਼ਿੰਮੇਵਾਰੀ ਇਹ ਰਹਿੰਦੀ ਹੈ ਕਿ ਉੱਥੋਂ ਦੇ ਨਾਗਰਿਕ ਆਪਣੇ ਆਪ ਨੂੰ ਸੁਰੱਖਿਤ ਅਨੁਭਵ ਕਰਨ ਅੱਜ ਪੰਜਾਬ 'ਚ ਵਪਾਰੀਆਂ 'ਚ ਇੰਡਸਟਰੀਅਲਿਸ 'ਚ ਚਾਹੇ ਡਾਕਟਰ ਹੈ ਹਰ ਵਿਛਿੰਦੇ ਦੇ ਮਨ ਦੇ ਅੰਦਰ ਇੱਕ ਡਰ ਦਾ ਮੋਲ ਹੈ ਡਰ ਦਾ ਮਾਹੌਲ ਜਿਹੜਾ ਪੈਦਾ ਹੋਇਆ ਹੈ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਇਹਦੇ ਲਈ ਪੂਰੀ ਤਰ੍ਹਾਂ ਨਾਲ ਦੋਸ਼ੀ ਨੇ ਕਿਉਂਕਿ ਜਿੰਨੀਆਂ ਵੀ ਘਟਨਾਵਾਂ ਹੋਈਆਂ ਇਹਨੂੰ ਸਿੱਟੇ ਤੱਕ ਪਹੁੰਚਣ 'ਚ ਇਹ ਸਰਕਾਰ ਪੂਰੀ ਤਰ੍ਹਾਂ ਨਾਲ ਫੇਲ ਹੋਈ ਹੈ ਮੈਂ ਤੁਹਾਡੇ ਮਾਧਿਅਮ ਨਾਲ ਐਸਐਸਪੀ ਗੁਰਦਾਸਪੁਰ ਨੂੰ ਬੀਜਪੀ ਸਾਹਿਬ ਨਾਲ ਤਾਂ ਮੇਰੀ ਸਪੈਸ਼ਲ ਤੇ ਗੱਲ ਹੋਈ ਹੈ ਇਹਨੂੰ ਇਹਦੇ ਐਂਗਲ ਨਾ ਬਦਲਣਾ ਪੋਚਾਣਾ ਮਾਰਨਾ ਘਟਣਾ ਤੇ ਇਹਦੀ ਸਚਾਈ ਜਿਹੜੀ ਹੈ ਉਹ ਬਾਹਰ ਆਣੀ ਚਾਹੀਦੀ ਹੈ ਕਿਹੜੇ ਲੋਕ ਨੇ ਜਿਹੜੇ ਪੰਜਾਬ ਦੇ ਅਮਨ ਨੂੰ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ ਕਿਹੜੇ ਲੋਕ ਨੇ ਜਿਹੜੇ ਲੋਕਾਂ ਦੇ ਮਨ 'ਚ ਡਰ ਪੈਦਾ ਕਰਨਾ ਚਾਹੁੰਦੇ ਨੇ ਐਸੇ ਸ਼ਰਾਸਤੀ ਸ਼ਰਾਰਤੀ ਤੱਤ ਜਿਹੜੇ ਨੇ ਜਿਹੜੇ ਗੈਂਗਸਟਰ ਨੇ ਇਨਾਂ ਦੇ ਉੱਤੇ ਕਠੋਰ ਕਾਰਵਾਈ ਹੋਏ ਗੋਗੂਲਾਂ ਤੋਂ ਮਿੱਟੀ ਨਾ ਛਾੜੇ ਐਸਐਸਪੀ ਸਾਹਿਬ ਨੂੰ ਬੜੀ ਗੰਭੀਰਤਾ ਨਾਲ ਇਸ ਮਾਮਲੇ ਨੂੰ ਲੈਣਾ ਚਾਹੀਦਾ ਔਰ ਦੋਸ਼ੀਆਂ ਨੂੰ ਜਲ ਤੋਂ ਜਲਦ ਪਹੜਨਾ ਚਾਹੀਦਾ ਇਹ ਗੱਲ ਸਮਝ ਲੈਣਾ ਜੇ ਪੁਲਿਸ ਦੀ ਇੱਛਾ ਸ਼ਕਤੀ ਮੈਦੋ ਹੈ ਨਾ ਕਿ ਅਸੀਂ ਕ੍ਰਾਈਮ ਖਤਮ ਕਰਨਾ ਹੈ ਤੇ ਦੁਨੀਆ ਦੀ ਕੋਈ ਤਾਕਤ ਕ੍ਰਾਈਮ ਨਹੀਂ ਕਰ ਸਕਦੀ ਇਹ ਪੰਜਾਬ ਨੇ ਕਾਲੇ ਦੌਰ ਦੇਖਿਆ ਔਰ ਉਹਦਾ ਮੁਕਾਬਲਾ ਕੀਤਾ ਹੋਇਆ ਹੈ لیکن جت دی مان سرکار ائی ہے ایتھے قانون ਦਾ ਨਹੀਂ ਗੈਂਗਸਟਰਾਂ ਦਾ ਰਾਜ ਹੈ ਜੰਗਲ ਰਾਜ چل ਰਿਹਾ ਹੈ اور ਮੈਨੂੰ ਲੱਗਦਾ ਹੈ ਇਹਨੂੰ ਠੱਲ ਪੈਣੀ ਚਾਹੀਦੀ ਹੈ اور ਠੱਲ ਤਾਂ ਹੀ ਪੇਗੀ ਜੇ ਗੁੰਗਰਿਆਂ ਤੋਂ ਮਿੱਟੀ ਨਹੀਂ ਝੜੇਗੀ ਦੋਸ਼ੀਆਂ ਤੱਕ ਪੁੱਜਣ ਲਈ ਸਰਕਾਰ ਸੰਜੀਵਜੀ ਨਾਲ ਲੱਗੇਗੀ اور پولیس ਜਿਹੜੀ ਹੈ ਆਪਣੀ ਭੂਮਿਕਾ ਜਿਹੜੀ ਹੈ ਬਿਨਾਂ ਕਿਸੇ ਦਬਾਅ ਤੋਂ ਨਿਭਾਏ ਸਰ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਦੇ ਉੱਪਰ ਲਗਾਤਾਰ ਈਮੇਲ ਆ ਰਹੀਆਂ ਉਹ ਵੀ ਨਹੀਂ ਅਜੇ ਤੱਕ ਪੜੀ ਜਾ ਰਹੇ ਹੁਣ ਤੱਕ ਲਗਾਤਾਰ ਕਿੰਨੀਆਂ ਈਮੇਲ ਆ ਚੁੱਕੀਆਂ ਆ ਦਰਬਾਰ ਸਾਹਿਬ ਦੀ ਉੱਪਰ ਉਡਾਣ ਵਾਸਤੇ ਆਹ ਨੰਦਰ ਹਨ ਉਹ ਬੜਾ ਦੇਖੋ 3 ਦਿਨ ਲਗਾਤਾਰ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਮੇਲ ਆਂਦੀਆਂ ਰਹੀਆਂ ਔਰ ਮੁੱਖ ਮੰਤਰੀ ਕੱਲ ਬੋਲੇ ਨੇ ਔਰ ਕਿਸ ਵੇਲੇ ਬੋਲੇ ਨੇ ਜਦੋਂ ਕੇਂਦਰ ਦੀ ਸਰਕਾਰ ਦਾ ਦੀ ਇਨਵਾਲਵਮੈਂਟ ਸ਼ੁਰੂ ਹੁੰਦੀ ਔਰ ਮੈਨੂੰ ਫੋਨ ਆਂਦਾ ਔਰ ਮੈਂ ਸ਼ਵੇਤ ਪਾਲਿਕ ਜੀ ਨੂੰ ਕਹਿਣਾ ਕਿ ਉੱਥੇ ਜਾ ਕੇ ਮਿਲ ਕੇ ਆਓ ਔਰ ਉਹ ਸ਼੍ਰੀ ਦਰਵਾਰ ਸਾਹਿਬ ਜਾ ਕੇ ਪ੍ਰਧਾਨ ਜੀ ਨੂੰ ਮਿਲਦੇ ਨੇ ਦੇਖੋ ਇਤਨੇ ਸੰਵੇਦਨਸ਼ੀਲ ਮੁੱਦੇ ਨੇ ਸ਼੍ਰੀ ਦਰਵਾਰ ਸਾਹਿਬ ਜੀ ਨੂੰ ਇਸ ਤਰੀਕੇ ਦੀਆਂ ਧਮਕੀਆਂ ਦੇਣਾ ਔਰ ਮੁੱਖ ਮੰਤਰੀ ਦਾ 3 ਦਿਨ ਸੁੱਤੇ ਰਹਿਣਾ ਇਤੋਂ ਹੀ ਪਤਾ ਲੱਗਦਾ ਹੈ ਕਿ ਇਹ ਸਰਕਾਰ ਕਿਦਾਂ ਚੱਲਦੀ ਦੂਜੀ ਗੱਲ ਇਹ ਹੈ ਕਿ ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਇਸ ਤਰੀਕੇ ਦੀ ਧਮਕੀਆਂ ਨੂੰ ਲਾਈਟ ਨਹੀਂ ਲੈਣਾ ਚਾਹੀਦਾ ਕਿਉਂਕਿ ਸ੍ਰੀ ਦਰਬਾਰ ਸਾਹਿਬ ਨਾਨਕ ਨਾਮ ਲੈਵਾ ਜਿੰਨੀ ਸੰਗਤ ਹੈ ਚਾਹੇ ਉਹ ਹਿੰਦੁਸਤਾਨਾ ਚਾਹੇ ਹਿੰਦੁਸਤਾਨ ਦੇ ਬਾਹਰ ਹੈ ਉਹਦੇ ਪ੍ਰਤੀ ਆਸਥਾ ਔਰ ساری ਦੁਨੀਆ ਨਤਮਸਤਕ ਹੁੰਦੀ ਐ ਐਸੇ ਪਵਿੱਤਰ ਸਥਾਨ ਦੇ ਪ੍ਰਤੀ ਅਗਰ ਕੋਈ ਐਸੀ ਮੇਲ ਆਉਂਦੀ ਹੈ ਇਹ ਸਰਕਾਰ ਨੂੰ 3 ਦਿਨ ਨਹੀਂ ਲੱਗਣੇ ਚਾਹੀਦੇ ਤੁਹਾਨੂੰ ਵੀ ਲੱਗਦਾ ਕਿ ਕੰਨੀ ਸੁਰੱਖਿਆ ਬਲ ਥੋੜੀ ਜਿਆਦਾ ਜਿਹਦਾ ਔਜਲਾ ਜੀ ਨੇ ਮੰਗ ਕੀਤੀ ਕਿ ਕੰਨੀ ਸੁਰੱਖਿਆ ਬਲ ਆਵੇ ਐਸਾ ਕਿ ਸ਼੍ਰੀ ਦਰਵਾਰ ਸਾਹਿਬ ਜੀਆਂ ਕੁਝ ਮਰਿਆਦਾ ਹੋਈਆਂ ਉਹ ਕਮੇਟੀ ਦੇ ਨਾਲ ਸਲਾਹ مشورے ਤੋਂ ਬਾਅਦ ਵੈਸੇ ਤੇ ਮੈਂ ਦੇਖਿਆ ਹੈ ਉਥੇ CRP ਔਰ BSF ਦੇ ਨੌਜਵਾਨ ਜਿਹੜੇ ਆ ਬਾਰੀ ਔਰ ਤੋਰਤੇ ਲੱਗੇ ਹੋਏ ਨੇ ਸਾਡੇ ਲਈ ਸੁਰੱਖਿਆ ਮਹੱਤਵਪੂਰਨ ਹੈ ਉਹਦੇ ਨਾਲ ਨਾਲ ਉਥੋਂ ਦੀ ਪਵਿੱਤਰਤਾ ਉਥੋਂ ਦੇ ਜਿਹੜੇ ਆ ਰੀਤੀ ਰਿਵਾਜ ਉਥੋਂ ਦੀਆਂ ਜਿਹੜੀਆਂ ਕਦਰੋ ਕੀਮਤਾਂ ਆ ਉਹ ਉਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਹੈ ਔਰ ਬਾਕੀ ਤੇ ਹੈ ਕਿ ਗੁਰੂ ਮਹਾਰਾਜ ਤਾਂ ਸਾਰਿਆਂ ਦੀ ਰਾਖੀ ਕਰਦੇ ਨੇ ਲੇਕਿਨ ਕੁਝ ਸਿਰਫਰੇ ਜਿਨ੍ਹਾਂ ਨੂੰ ਪੰਜਾਬ ਦਾ ਅਮਨ ਪੰਜਾਬ ਦੀ ਸ਼ਾਂਤੀ ਪੰਜਾਬ ਦਾ ਭਾਈਚਾਰਾ ਚੰਗਾ ਨਹੀਂ ਲੱਗਦਾ ਉਹ ਏਦਾਂ ਦੀਆਂ ਕਟਨਾ ਕਰਦੇ ਪਏ ਨੇ ਕਰਵਾ ਰਹੇ ਨੇ ਐਸੇ ਸਾਜ਼ਿਸ਼ ਕਰਤਾ ਜਿਹੜੇ ਨੇ ਉਹ ਦੇਸ਼ ਦੇ ਅੰਦਰ ਵੀ ਹੈ ਤੇ ਦੇਸ਼ ਦੇ ਬਾਹਰ ਵੀ ਨੇ ਇਹਨਾਂ ਸਾਰੀਆਂ ਸਾਜ਼ਿਸ਼ਾਂ ਦੇ ਉੱਤੇ ਪੁਲਿਸ ਨੂੰ ਗੰਭੀਰਤਾ ਨਾਲ ਜਿੱਥੇ ਕੇਂਦਰ ਦੀ ਮਦਦ ਦੀ ਜ਼ਰੂਰਤ ਹੈ ਕੋਈ ਅਹਿਮ ਦੀ ਗੱਲ ਨਹੀਂ ਹੈ ਕੋਈ ਸਵਾਲ ਉਹ ਅਹਿਮ ਦਾ ਸਵਾਲ ਨਹੀਂ ਹੈ ਗੁਰੂ ਕਰਦਾ ਸਵਾਲ ਹੈ ਜਿੱਥੇ ਕੇਂਦਰ ਦੀ ਜ਼ਰੂਰਤ ਹੈ ਪੂਰੇ ਖੁੱਲੇ ਮਨ ਨਾਲ ਸਟੇਟ ਗਵਰਨਮੈਂਟ ਨੂੰ ਕੇਂਦਰ ਦੀ ਮਦਦ ਲੈਣੀ ਚਾਹੀਦੀ ਹੈ ਮੇਰਾ ਇਹ ਮੰਨਣਾ ਹੈ